ਤਾਂ ਤਰਨਤਾਰਨ ਦੇ ਵਿੱਚ ਆੜਤੀਏ ਦੇ ਗੋਲੀਆਂ ਮਾਰਨ ਵਾਲਿਆਂ ਦਾ ਐਨਕਾਊਂਟਰ ਕਰ ਦਿੱਤਾ ਗਿਆ ਹੈ। ਕਥਿਤ ਐਨਕਾਊਂਟਰ ਹੋਇਆ ਹੈ ਤਰਨਤਾਰਨ ਦੇ ਹਰੀਕੇ ਪੱਤਣ ਵਿਖੇ। ਗੋਲੀਆਂ ਮਾਰ ਕੇ ਕਤਲ ਕਰਨ ਤੋਂ ਬਾਅਦ ਮੋਟਰਸਾਈਕਲ ਤੇ ਭੱਜ ਰਹੇ ਬਦਮਾਸ਼ਾਂ ਅਤੇ ਪੁਲਿਸ ਵਿਚਕਾਰ ਮੁਕਾਬਲਾ ਹੋਇਆ ਹੈ। ਇੱਕ ਬਦਮਾਸ਼ ਦੀ ਲੱਤ ਵਿੱਚ ਗੋਲੀ ਲੱਗੀ ਹੈ, ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜ਼ਖਮੀ ਬਦਮਾਸ਼ ਨੂੰ ਹਸਪਤਾਲ ਭਰਤੀ ਕਰਵਾ ਦਿੱਤਾ ਗਿਆ ਹੈ। ਫੜੇ ਗਏ ਵਿਅਕਤੀਆਂ ਦੀ ਪਛਾਣ ਜਸਪ੍ਰੀਤ ਸਿੰਘ ਵਾਸੀ ਵਰਪਾਲ ਅਤੇ ਸਾਹਿਬਪ੍ਰੀਤ ਸਿੰਘ ਮਰੜੀ ਕਲਾਂ ਵਜੋਂ ਹੋਈ ਹੈ। ਇੱਕ ਵਿਅਕਤੀ ਫਰਾਰ ਦੱਸਿਆ ਜਾ ਰਿਹਾ ਹੈ। ਤਾਂ ਵੱਡੀ ਖਬਰ ਹੈ, ਦੋਵਾਂ ਕੋਲੋਂ ਪਿਸਟਲ ਵੀ ਬਰਾਮਦ ਹੋਣ ਦੀ ਖਬਰ ਹੈ। ਫਿਲਹਾਲ ਕਤਲ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪੁਲਿਸ ਪੜਤਾਲ ਕਰ ਰਹੀ ਹੈ। ਤਾਂ ਤਰਨਤਾਰਨ ਦੇ ਹਰੀਕੇ ਪੱਤਣ ਵਿਖੇ ਗੋਲੀਆਂ ਮਾਰ ਕੇ ਕਤਲ ਕਰਨ ਤੋਂ ਬਾਅਦ ਭੱਜ ਰਹੇ ਬਦਮਾਸ਼ਾਂ ਨੂੰ ਪੰਜਾਬ ਪੁਲਿਸ ਨੇ ਘੇਰ ਕੇ ਗੋਲੀਆਂ ਮਾਰੀਆਂ ਨੇ, ਐਨਕਾਊਂਟਰ ਕਰ ਦਿੱਤਾ ਹੈ ਤੇ ਗ੍ਰਿਫਤਾਰ ਵੀ ਕਰ ਲਏ ਨੇ।
ਅੱਜ ਕਰੀਬ 12 ਵਜੇ ਜਾਂ 12:30 ਦਾ ਟਾਈਮ ਹੋਏਗਾ, ਸਾਡੇ ਐਸਐਚਓ ਸਾਹਿਬ ਹਰੀਕੇ ਆਪਣੇ ਥਾਣੇ ਚੋਂ ਬਾਹਰ ਨਿਕਲੇ ਆ, ਵਿਦ ਉਹਨਾਂ ਦੇ ਨਾਲ ਆਪਣੀ ਉਹਨਾਂ ਦੀ ਟੀਮ ਸੀ ਔਰ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ ਵੀ ਕੋਈ ਨੇੜੇ ਹੀ ਕੋਈ ਗੋਲੀ ਚੱਲੀ ਆ ਔਰ ਦੋ ਬੰਦੇ ਮੋਟਰਸਾਈਕਲ ਤੇ ਹੁਣੇ ਨੇੜੇ ਜਿਹੜੇ ਲੰਘੇ ਆ। ਇਹ ਰਾਮ ਗੋਪਾਲ ਜਿਹੜਾ ਆੜ੍ਹਤੀ ਦਾ ਕੰਮ ਕਰਦਾ ਹਰੀਕੇ ਤੇ, ਉਹਨੂੰ ਗੋਲੀਆਂ ਮਾਰ ਕੇ ਆਇਆ। ਸੋ ਐਸਐਚਓ ਸਾਹਿਬ ਨੇ ਆਪਣੀ ਟੀਮ ਦੇ ਨਾਲ ਉਹਨਾਂ ਦਾ ਪਿੱਛਾ ਸ਼ੁਰੂ ਕੀਤਾ। ਥੋੜਾ ਜੂਨ ਮੋੜ ਅੱਗੇ ਜਾ ਕੇ ਆਉਂਦਾ ਥੋੜੀ ਦੇਰ, ਉੱਥੇ ਉਹ ਦੋਨੇ ਹੀ ਬੰਦੇ ਜਿਹੜੇ ਹਮਲਾਵਰ ਸਨ, ਉਹ ਆਪਣਾ ਮੋਟਰਸਾਈਕਲ ਛੁੱਟ ਗਏ, ਇੱਕ ਸਵਿਫਟ ਕਾਰ 'ਚ ਬਹਿ ਗਏ ਆ ਤੇ ਉਹ ਅਲੀਵਾਲ ਵਾਲੇ ਪਾਸੇ ਪਿੰਡ ਨੂੰ ਤੁਰ ਪਏ ਆ। ਅਲੀਪੁਰ ਪਿੰਡ ਦਾ ਨਾਂ ਹੈਗਾ। ਸੋ ਸਾਡੇ ਐਸਐਚਓ ਸਾਹਿਬ ਨੇ ਵੀ ਉਹਨਾਂ ਦਾ ਪਿੱਛਾ ਕੀਤਾ। ਪਿੱਛਾ ਕਰਦੇ ਉਹ ਜਦੋਂ ਅਲੀਵਾਲ ਦੇ ਲਾਗੇ ਪਹੁੰਚੇ ਆ ਤੇ ਉਹਨਾਂ ਨੇ ਐਸਐਚਓ ਸਾਹਿਬ ਤੇ ਫਾਇਰਿੰਗ ਸ਼ੁਰੂ ਕਰਤੀ ਹੈ ਔਰ ਪਿੰਡ ਦੇ ਬਾਹਰ ਜਾ ਕੇ ਤੱਕ ਉਹ ਆਪਣੀ ਗੱਡੀ ਜਦੋਂ ਉਹਨਾਂ ਦੀ ਫਸ ਗਈ ਹੈ ਖੇਤਾਂ 'ਚ, ਫਿਰ ਉਹ ਪੈਦਲ ਦੌੜ ਗਏ, ਬਟ ਉਹਨਾਂ ਨੇ ਫਾਇਰਿੰਗ ਇਹਨਾਂ ਤੇ ਜਾਰੀ ਰੱਖੀ ਹੈ। ਉਹ ਫਾਇਰਿੰਗ ਦੇ ਵਿੱਚ ਜਦੋਂ ਐਸਐਚਓ ਸਾਹਿਬ ਤੇ ਉਹਨਾਂ ਦੀ ਟੀਮ ਨੇ ਵੀ ਫਾਇਰਿੰਗ ਕੀਤੀ ਹੈ, ਉਹਨਾਂ ਨੂੰ ਓਵਰਪਾਵਰ ਕਰ ਲਿਆ। ਉਹਦੇ ਦੌਰਾਨ ਜਿਹੜਾ ਉਹਨਾਂ ਦੇ ਵਿੱਚ ਇੱਕ ਜਿਹੜਾ ਹਮਲਾਵਰ ਹੈ, ਉਹਦੇ ਗੋਲੀ ਲੱਗ ਗਈ ਹੈ ਲੱਤਾਂ ਦੇ ਵਿੱਚ ਔਰ ਦੂਜਾ ਦੇ ਵਿੱਚ ਦੌੜ ਦੌੜ ਚ ਉਹਨਾਂ ਦੇ ਵੀ ਕਾਫੀ ਜਿਹੜੀਆਂ ਸੱਟਾਂ ਲੱਗੀਆਂ ਔਰ ਇੱਕ ਬੰਦਾ ਜਿਹੜਾ ਉੱਥੋਂ ਮੌਕਾ ਜਿਹੜਾ ਕਿ ਬਾਅਦ ਚ ਉਹਨਾਂ ਨੂੰ ਸਵਿਫਟ ਕਾਰ ਚ ਬਾਅਦ ਚ ਉਹਨੂੰ ਲੱਦ ਕੇ ਲੈ ਕੇ ਜਾਣ ਲੱਗਾ ਸੀ, ਉਹ ਉੱਥੋਂ ਮੌਕੇ ਤੋਂ ਫਰਾਰ ਹੋ ਗਿਆ ਕਿਉਂਕਿ ਕਾਫੀ ਵੱਡਾ ਫੀਲਡ ਸੀ। ਐਸਐਚਓ ਸਾਹਿਬ ਕੋਲ ਟੀਮ ਵੀ ਦੋ ਤਿੰਨ ਬੰਦੇ ਸੀ, ਬਟ ਕਾਫੀ ਉਹ ਖੇਤ ਖੁੱਲੇ ਸਨ, ਉਹ ਉੱਥੋਂ ਨਿਕਲ ਗਿਆ। ਬਟ ਇਹ ਦੋ ਬੰਦੇ ਮੌਕੇ ਤੇ ਕਾਬੂ ਕਰ ਲਿਆ।
ਕਿਹੜੇ ਬੰਦੇ ਸਰ?
ਇਹ ਦੋ ਬੰਦੇ ਜਿਹੜੇ ਕਾਬੂ ਕੀਤੇ ਆਪਾਂ ਹੁਣ ਇਹਨਾਂ ਨੂੰ ਹਸਪੀਟਲ ਲੈ ਕੇ ਆਏ ਆ। ਇਹਨਾਂ ਚੋਂ ਜਸਪ੍ਰੀਤ ਸਿੰਘ ਹੈ, ਇਹ ਵਰਪਾਲ ਪਿੰਡ ਦਾ ਰਹਿਣ ਵਾਲਾ, ਔਰ ਦੂਜਾ ਸਾਹਿਬਪ੍ਰੀਤ ਸਿੰਘ ਸਾਬਾ ਸਾਹਿਬ ਕਹਿੰਦੇ ਆ ਇਹਨੂੰ, ਇਹ ਮਡਰੀ ਕਲਾਂ ਮਜੀਠੇ ਦਾ ਰਹਿਣ ਵਾਲਾ। ਸੋ ਸਾਡੇ ਐਸਐਚਓ ਸਾਹਿਬ ਨੇ ਐਕਚੁਅਲੀ ਇਹ ਬਹੁਤ ਹਿੰਮਤ ਵਾਲੀ ਗੱਲ ਕੀਤੀ ਹੈ ਕਿ ਉਹਨਾਂ ਦਾ ਪਿੱਛਾ, ਉਹਨਾਂ ਤੇ ਫਾਇਰਿੰਗ ਹੁੰਦੀ ਹੋਏ ਬਾਵਜੂਦ ਵੀ ਪਿੱਛਾ ਕੀਤਾ।
ਸਰ, ਇਹ ਕਿਹੜੇ ਗੈਂਗ ਨਾਲ ਸੰਬੰਧਿਤ ਨੇ ਮੁੰਡੇ ਦੋਨੋਂ?
ਸੋ ਇਹਦੀ ਇਨਵੈਸਟੀਗੇਸ਼ਨ ਅਜੇ ਸ਼ੁਰੂ ਕਰਨ ਲੱਗੇ ਕਿਉਂਕਿ ਇਹ ਬੋਨੀ ਦੇ ਬਾਰੇ ਕੋਈ ਇਨਫੋਰਮੇਸ਼ਨ ਦੀ ਹੈ, ਡੋਨੀ ਗੈਂਗ ਦੇ ਨਾਲ ਥੋੜਾ ਇਹਨਾਂ ਦਾ ਲਿੰਕ ਹੁਣ ਜਿਹੜਾ ਇਨੀਸ਼ੀਅਲ ਆਪਾਂ ਰਸਤੇ ਚਲਦੇ ਚਲਦੇ ਗੱਲ ਕੀਤੀ ਆ, ਉਹਦੇ ਨਾਲ ਥੋੜਾ ਲਿੰਕ ਹੋ ਰਿਹਾ, ਬਟ ਇਹਨੂੰ ਅਜੇ ਇਨਵੈਸਟੀਗੇਸ਼ਨ ਜਾਰੀ ਹੈ।
ਸਰ, ਇਹਦੇ ਵਿੱਚ ਜਿਹੜਾ ਮੇਰੇ ਵੈਪਨ ਦੇ ਨਾਲ 10 ਤੋਂ 12 ਰਾਉਂਡ ਹੈ, ਉਹਦੇ ਵਿੱਚ ਜਵਾਬੀ ਫਾਇਰ ਕਰਦੇ ਰਹੇ, ਖੇਤਾਂ ਵਿੱਚ ਭੱਜੇ ਆ ਦੋਨੋਂ, ਇਹ ਤਿੰਨੇ ਜਾਣੇ। ਉਹਦੇ ਵਿੱਚ ਜਿਹੜਾ ਇੱਕ ਬੰਦਾ ਸੀ ਉਹਦੇ ਕੋਲ, ਉਹ ਵੀ ਜਿਹੜਾ ਫਰਾਰ ਹੋ ਗਿਆ ਮੌਕੇ ਤੋਂ। ਇਹ ਦੋ ਜਿਹੜੇ ਆ ਮੇਰੇ ਕਾਬੂ ਆ ਗਏ, ਕਣਕ ਦੇ ਵਿੱਚ ਭੱਜਦੇ ਅਲੀਪੁਰ ਪਿੰਡ ਦੇ ਵਿੱਚ।
ਜੀ।
ਤੇ ਕੁਝ ਪਤਾ ਲੱਗਾ ਕਿਹੜੀ ਗੈਂਗ ਗੁੰਗ ਦੇ ਬੰਦੇ ਆ?
ਨਹੀਂ, ਉਹਦੀ ਫਰਦਰ ਇਨਕੁਆਇਰੀ ਕਰ ਰਹੇ ਹਾਂ, ਵੇਖ ਰਹੇ ਹਾਂ ਵੀ ਇਨਵੈਸਟੀਗੇਸ਼ਨ ਵਿੱਚ ਕੀ ਸਾਹਮਣੇ ਆਉਂਦਾ ਇਹਦਾ।